ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਤੇ ਬਿਹਤਰੀਨ ਖਾਸ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਮਾਲਾ ਕਲਾਂ ਦੇ ਵਿੱਚ, ਤੇ ਮਾਲਾ ਕਲਾਂ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਮੋਗੇ ਦਾ ਪਿੰਡ ਆ। ਰੋਡ ਵਾਲੇ ਪਾਸੇ ਨੂੰ ਕਰੀ ਕੈਮਰਾ। ਜਦੋਂ ਤੁਸੀਂ ਮੁੱਦਕੀ ਵਾਲੇ ਪਾਸਿਓਂ ਮਾਲੇ ਵਾਲੇ ਪਾਸੇ ਨੂੰ ਆਓਗੇ ਤਾਂ ਤੁਸੀਂ ਮਾਲਾ ਕਲਾਂ ਪਿੰਡ ਦੇ ਵਿੱਚ ਐਂਟਰੀ ਨਹੀਂ ਕਰਨੀ। ਬੈਕ ਸਾਈਡ ਦੇ ਉੱਤੇ ਆ ਵੱਡੀ ਲਾਈਨ ਲੰਘਦੀ ਆ ਬਿਜਲੀ ਵਾਲੀ, ਤੇ ਲਾਈਨ ਦੇ ਬਿਲਕੁਲ ਥੋੜਾ ਜਿਹਾ ਅੱਗੇ ਆ ਕੇ ਬਾਈ ਦੇ ਘਰਾਂ ਨੂੰ ਪਈ ਆਉਂਦੀ ਆ। ਘਰੇਲੂ ਘਰ ਦੇ ਵਿੱਚ ਮੈਂ ਮੌਜੂਦ ਆ ਇਸ ਟਾਈਮ। ਕੀ ਡਿਟੇਲ ਆ, ਕੀ ਗੱਲਬਾਤ ਆ, ਸਾਰੀ ਜਾਣਕਾਰੀ ਲੈ ਕੇ ਦਿੰਨਾ ਤੁਹਾਨੂੰ ਬਾਈ ਤੋਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਚਾਲ ਆ ਵੀਰੇ?
ਠੀਕ ਠਾਕ, ਵਧੀਆ ਜੀ।
ਸਿਹਤਾਂ, ਘਰ ਪਰਿਵਾਰ ਬਾਈ?
ਹਾਂਜੀ ਹਾਂਜੀ।
ਠੀਕ ਆ ਵੀਰੇ, ਇੱਕ ਵਾਰੀ ਨਾਮ ਦੱਸ ਦਈਏ ਆਪਣਾ ਬਾਈ।
ਬਾਈ ਨਾਮ ਆਪਣਾ ਕੁਲਦੀਪ ਸਿੰਘ ਸਨਫ ਗੰਗਾ ਸਿੰਘ, ਪਿੰਡ ਮਾਲਾ ਕਲਾਂ।
ਠੀਕ ਆ। ਅੱਛਾ ਕੁਲਦੀਪ ਬਾਈ, ਜਿਹੜੀ ਮੈਂਹ ਵੇਚਣੀ ਆਪਾਂ ਕਿੰਨਵਾਂ ਸੂਆ ਸੂੰਦੀ ਆ ਵੀਰੇ?
ਇਹ ਤੀਜੇ ਸੂਏ ਆ ਜੀ।
ਤੀਜੇ ਸੂਏ ਆ। ਦਿਨ ਕਿੰਨੇ ਕੁ ਲੈ ਜਾਊਗੀ ਬਾਈ ਹਜੇ?
ਦਿਨ ਬਾਈ ਪੰਜ ਛੇ ਦਿਨ ਲੈ ਜਾਊਗੀ।
ਠੀਕ ਹੈ, ਤਾਂ ਦੂਜੇ ਸੂਏ ਦੁੱਧ ਕਿੰਨੇ ਕੁ ਚੋਇਆ ਵੀਰੇ?
ਦੂਜੇ ਸੂਏ ਬਾਈ ਸੋਲਾਂ ਕਿਲੋ ਚੋਇਆ।
ਠੀਕ ਆ, ਮੰਨ ਲਾ ਚਵਾਈ ਚਵਾਈ ਦੀ ਓਕੇ ਜਮਾ?
ਜਮਾ ਬਾਈ, ਬੰਦਾ ਬਹਿ ਜੇ, ਬੁੜੀ ਬਹਿ ਜੇ, ਕੋਈ ਬਹਿ ਜੇ
ਕਈ ਵਾਰੀ ਐ ਹੁੰਦਾ ਵੀ ਚੰਗੇ ਦੁੱਧ ਵਾਲੀ ਮੈਂਹ ਆ ਜਿਹੜੀ ਅਗਲਾ ਚੋ ਕੇ ਵੀ ਭਾਲਦਾ ਹੁੰਦਾ, ਜੇ ਚਵਾਈ ਕਰਕੇ ਲੈਣੀ ਚਾਹਵੇ ਤਾਂ ਵੀ ਲੈ ਸਕਦਾ ਵੀਰੇ?
ਬਾਈ, ਚਵਾ ਕੇ ਕੰਡੇ ਤੋਲ ਕੇ ਦੇਵਾਂਗੇ।
ਓਕੇ ਬਾਈ, ਠੀਕ ਆ ਵੀਰੇ। ਤੇ ਰੇਟ ਕੀ ਰਹੂਗਾ ਬਾਈ ਇਹਦਾ?
ਰੇਟ ਬਾਈ ਮੰਗਦੇ ਲੱਖ ਰੁਪਈਆ।
ਠੀਕ ਆ, ਮਾਣ ਤਾਣ ਹੋ ਜੂ ਇਹਦੇ ਵਿੱਚੋਂ ਬਾਈ?
ਹਾਂਜੀ ਹਾਂਜੀ।
ਠੀਕ ਹੈ, ਤੋਰੀ ਬਾਈ ਕੱਢੀ ਬਾਹਰ ਨੂੰ ਮਾੜੀ। ਲੈ ਵੀ ਮਿੱਤਰੋ, ਤੀਜਾ ਸੂਆ ਸੂੰਦੀ ਆ ਕਰਮਾਂ ਵਾਲੀ, ਸੂਣ ਦੇ ਵਿੱਚ ਹਜੇ ਦਿਨ ਪੰਜ ਚਾਰ ਲੈ ਜਾਣੇ ਆ ਨੇ। ਲੇਵੇ ਲੂਵੇ ਵੱਲੋਂ ਸਾਫ ਸੁਥਰੀ ਆ ਜਿੰਨੀ ਹੈਗੀ ਆ। ਭਾਂਡਾ ਭੁੰਡਾ ਮੋੜ ਲਈ ਵੀਰੇ ਲਈ ਆ। ਬਟਨਾਂ ਵਾਲਾ ਲੇਵਾ ਵਾ ਜਿਹੜਾ ਦੇਖ ਸਕਦੇ ਹੋ ਤੁਸੀਂ। ਬਰੀਕੀ ਬਰੂਕੀ ਝੋਟੀ ਦੇ ਵਿੱਚ ਸਾਰੀ ਚੰਗੀ ਆ, ਸਿੰਗ ਗੋਲ ਆ। ਤੀਜਾ ਸੂਆ ਪ੍ਰੋਪਰ ਸੂੰਦੀ ਆ। ਦੂਜੇ ਸੂਏ ਸੋਲਾਂ ਕਿਲੋ ਦੁੱਧ ਮਾਲਕਾਂ ਨੇ ਚੋਇਆ ਹੋਇਆ ਬਾਈ। ਭਾਵੇਂ ਦੀ ਕੰਡੇ ਤੇ ਰੱਖ ਕੇ ਲੈ ਜਾਓ ਬਾਈ ਹੁਣੀਆਂ ਦੇ, ਕਿਉਂਕਿ ਹਜੇ ਪੰਜ ਚਾਰ ਦਿਨ ਇਹਨੇ ਲੈ ਜਾਣੇ ਆ ਕਰਮਾਂ ਵਾਲੀ ਨੇ। ਲੇਵਾ ਲੂਵਾ ਪੱਧਰਾ ਬਹੁਤ ਆ। ਲੱਖ ਰੁਪਈਆ ਕੀਮਤ ਤੈਅ ਕੀਤੀ ਆ ਮਾਲਕਾਂ ਨੇ, ਇਹਦੇ ਵਿੱਚੋਂ ਮਾਣ ਤਾਣ ਹੋ ਜਾਊਗਾ। ਝੋਟੀ ਟਿਕਾਣੇ ਦੀ ਆ, ਅਡਰ ਦੀ ਕੁਆਲਿਟੀ ਬਿਹਤਰੀਨ ਤੇ ਖਾਸ ਆ, ਸਿੰਗ ਜਮਾਂ ਗੋਲ ਆ ਮਿੱਤਰੋ। ਬਾਕੀ ਗੱਲਬਾਤ ਲਈ ਆਪਾਂ ਨੰਬਰ ਲੈ ਲੈਨੇ ਬਾਈ ਦਾ। ਵੀਰੇ ਨੰਬਰ ਦਈ।
ਸਤਾਨਵੇਂ ਅੱਠ ਗਿਆਰਾਂ ਜੀ ਤਿਰਾਨਵੇਂ ਸੱਤ ਚੁਰਾਨਵੇਂ ਜੀ।
ਜੀ। ਇੱਕ ਵਾਰੀ ਹੋਰ ਬੋਲ ਦਿਓ ਵੀਰੇ।
ਸਤਾਨਵੇਂ ਅੱਠ ਗਿਆਰਾਂ ਤਿਰਾਨਵੇਂ ਸੱਤ ਚੁਰਾਨਵੇਂ।
ਜੀ। ਠੀਕ ਹੈ, ਇਸ ਨੰਬਰ ਤੇ ਗੱਲਬਾਤ ਕਰ ਲਿਓ ਮਿੱਤਰੋ ਬਾਈ ਦੇ ਨਾਲ, ਪਿੰਡ ਮਾਲਾ ਕਲਾਂ, ਜ਼ਿਲ੍ਹਾ ਮੋਗਾ। ਧੰਨਵਾਦ, ਸ਼ੁਕਰੀਆ।